ਦੋਸਤੋ, ਮੈਂ ਇੱਕ ਯੂਟਿਊਬਰ ਹਾਂ। ਮੇਰਾ ਨਾਮ ਸੁਰਜੀਤ ਸਿੰਘ Bhatoa ਹੈ। ਜਦੋਂ ਅਸੀਂ ਰਿਕੁਐਸਟ ਕਰੀਦੀ ਹੈ ਆਪਣੇ ਕਲਾਇੰਟ ਨੂੰ, ਆਪਣੇ ਸਬਸਕ੍ਰਾਈਬਰ ਨੂੰ ਕਿ ਤੁਸੀਂ ਕੋਈ ਇਹ ਚੈਨਲ ਜਿਹੜੀ ਸਬਸਕ੍ਰਾਈਬ ਕਰੋ, ਤਾਂ ਉਹ ਪੁੱਛਦੇ ਨੇ ਕਿ ਸਬਸਕ੍ਰਾਈਬ ਕਿੱਦਾਂ ਕੀਤੀ ਜਾਵੇ। ਤਾਂ ਅੱਜ ਮੈਂ ਤੁਹਾਨੂੰ ਇਹ ਦੱਸਣ ਜਾ ਰਿਹਾ। ਜਿੱਥੇ ਯੂਟਿਊਬ 'ਤੇ ਜਾਓ, ਯੂਟਿਊਬ ਖੋਲ੍ਹੋ, ਯੂਟਿਊਬ ਤੋਂ ਬਾਅਦ ਜਿਹੜੀ ਯੂਟਿਊਬ ਤੁਸੀਂ ਦੇਖਣਾ ਚਾਹੁੰਦੇ ਹੋ ਉੱਤੇ ਕਲਿੱਕ ਕਰੋ, ਜਿਸ ਤਰ੍ਹਾਂ ਮੈਂ ਕਲਿੱਕ ਕਰ ਰਿਹਾ। ਤੁਸੀਂ ਦੇਖੋਗੇ ਕਿ ਚਿੱਟੇ ਰੰਗ ਦੇ ਵਿੱਚ ਜਿਹੜਾ ਮੈਂ ਪੁਆਇੰਟ ਆਊਟ ਕਰ ਰਿਹਾ, ਸਬਸਕ੍ਰਾਈਬ ਲਿਖਿਆ ਹੋਇਆ। ਇਹਨੂੰ ਬਟਨ ਇਹਨੂੰ ਨੱਪ ਦਿਓ, ਇਹ 'ਤੇ ਕਲਿੱਕ ਕਰੋ, ਸਬਸਕ੍ਰਾਈਬ ਹੋ ਗਿਆ। ਹੁਣ ਤੁਸੀਂ ਮੰਨ ਲਓ ਤੁਸੀਂ ਸਬਸਕ੍ਰਾਈਬ ਨਹੀਂ ਕਰਨਾ ਚਾਹੁੰਦੇ, ਇਹਨੂੰ ਡੀ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ, ਅਨਸਬਸਕ੍ਰਾਈਬ ਕਰਨਾ ਚਾਹੁੰਦੇ ਹੋ, ਤੇ ਫਿਰ ਇਸੇ ਬਟਨ ਦੇ ਉੱਤੇ ਕਲਿੱਕ ਕਰੋ। ਥੱਲੇ ਇੱਕ ਡ੍ਰੌਪ ਡਾਊਨ ਆਏਗਾ ਜਿੱਥੇ ਲਿਖਿਆ ਹੋਗਾ ਅਨਸਬਸਕ੍ਰਾਈਬ। ਸੋ ਅਨਸਬਸਕ੍ਰਾਈਬ ਦੇ ਉੱਤੇ ਟਿਕ ਕਰੋ। ਇਹ ਅਨਸਬਸਕ੍ਰਾਈਬ ਜਾ ਕੇ ਨੀਲੇ ਕਲਰ ਦੇ ਵਿੱਚ ਉੱਪਰ ਜਿੱਥੇ ਮੈਂ ਦਿਖਾ ਰਿਹਾ ਇਹ ਆ ਗਿਆ। ਤੁਸੀਂ ਇਹਦੇ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਜਿਹੜੀ ਚੈਨਲ ਅਨਸਬਸਕ੍ਰਾਈਬ ਹੋ ਜਾਏਗੀ, ਪਰ ਉਸ ਤੋਂ ਬਾਅਦ ਫਿਰ ਸਬਸਕ੍ਰਾਈਬ ਦਾ ਫਿਰ ਬਟਨ ਚਾਲੂ ਹੋ ਜਾਏਗਾ। ਸੋ ਜਦੋਂ ਵੀ ਤੁਸੀਂ ਸਬਸਕ੍ਰਾਈਬ ਕਰਨਾ ਤਾਂ ਚਿੱਟੇ ਬਟਨ ਨੂੰ ਇੱਥੇ ਕਲਿੱਕ ਕਰੋ ਤੇ ਤੁਹਾਡੀ ਚੈਨਲ ਜਿਹੜੀ ਹੈ ਸਬਸਕ੍ਰਾਈਬ ਹੋ ਜਾਂਦੀ ਹੈ। ਜੇ ਇਹ ਵੀਡੀਓ ਤੁਹਾਨੂੰ ਅੱਛੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you.